ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਬੀਰ ਬਾਦਲ ਨੇ ਇੱਕ ਗੱਲ ਚੰਗੀ ਕੀਤੀ ਹੈ, ਪਰ ਕਈਆਂ ਭੇਡਾਂ ਨੂੰ ਚੰਗੀ ਨਹੀਂ ਲੱਗਣੀ। ਖੈਰ ਉਹਨੇ ਨਾਂ ਤਾਂ ਨਹੀਂ ਲਿਆ, ਸਿੱਧਾ ਕਿਹਾ ਕਿ ਇੱਕ ਵੀਰ ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ ਹੈ, ਕਹਿੰਦਾ ਓਨੀ ਉਹਦੀ ਉਮਰ ਨਹੀਂ ਹੋਣੀ ਜਿੰਨੀ ਗੁਰਦੀਪ ਸਿੰਘ ਖਹਿੜਾ ਨੇ ਜੇਲ੍ਹ ਕੱਟੀ ਹੈ, ਜਿਹੜੇ ਬੰਦੀ ਸਿੰਘ ਰਿਹਾ ਹੋ ਕੇ ਆਏ ਸਾਡੇ। ਉਹ ਗੁਰਦੀਪ ਸਿੰਘ ਖਹਿੜਾ ਦੀ ਗੱਲ ਕਰਦਾ, ਜਾਣੀ ਕਿ ਅੰਮ੍ਰਿਤਪਾਲ ਡੇਢ ਕੁ ਸਾਲ ਹੋਇਆ ਜੇਲ੍ਹ ਵਿੱਚ ਗਏ ਨੂੰ, ਪਿੱਟੀ ਜਾਂਦਾ। ਵੈਸੇ ਇਹ ਸੁਖਬੀਰ ਬਾਦਲ ਦੀ ਗੱਲ ਵਧੀਆ ਲੱਗੀ। ਹਾਲਾਂਕਿ ਸਵਾਲ ਤਾਂ ਇਹ ਵੀ ਉੱਠਣੇ ਆ ਕਿ ਸੁਖਬੀਰ ਬਾਦਲ ਤੁਸੀਂ ਕਿੰਨੀ ਜੇਲ੍ਹ ਕੱਟੀ ਹੈ, ਕਈਆਂ ਲੋਕਾਂ ਨੇ ਇਹ ਵੀ ਕਹਿਣਾ, ਪਰ ਨਹੀਂ, ਉਹ ਜੇਲ੍ਹ ਹੋ ਸਕਦਾ ਕੱਟਣੀ ਪੈ ਜੇ ਉਹਨੂੰ, ਕਿਉਂਕਿ ਕੇਸ ਕਾਫੀ ਚੱਲਦੇ ਆ। ਗੁਰਬਾਣੀ ਜਾਂ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਦੇ ਮੁੱਦੇ ਤੇ ਹੋਰ ਕਾਫੀ ਕੁਛ ਕੀਤਾ ਹੋਇਆ, ਜੇਲ੍ਹ ਉਹਨੂੰ ਹੋ ਵੀ ਸਕਦੀ ਹੈ। ਹੋ ਸਕਦਾ ਸਾਰੀ ਉਮਰ ਜੇਲ੍ਹ 'ਚ ਹੀ ਰਹਿਣਾ ਪੈ ਜਾਏ, ਕੋਈ ਵੱਡੀ ਗੱਲ ਨਹੀਂ। ਪਰ ਜਿਹੜੀ ਗੱਲ ਕਹੀ ਹੈ ਇਹ ਮੈਨੂੰ ਸਹੀ ਲੱਗੀ। ਹੁਣ ਮੈਨੂੰ ਵੀ ਕਈਆਂ ਨੇ ਗਾਲਾਂ ਕੱਢਣੀਆਂ ਨੇ, ਚਲੋ ਕੋਈ ਗੱਲ ਨਹੀਂ, ਉਹ ਤੁਹਾਡਾ ਸੁਭਾਅ ਹੈ, ਤੁਸੀਂ ਜੋ ਮਰਜ਼ੀ ਕਰੋ, ਪਰ ਜਿਹੜੀ ਗੱਲ ਸਹੀ ਹੁੰਦੀ ਹੈ ਉਹਨੂੰ ਸਹੀ ਕਹਿਣਾ ਜ਼ਰੂਰੀ ਹੁੰਦਾ। ਇਹ ਵਾਕਈ ਸਹੀ ਹੈ, ਅੰਮ੍ਰਿਤਪਾਲ ਦੀ ਉਨੀ ਉਮਰ ਨਹੀਂ ਹੈਗੀ ਜਿੰਨੀ ਗੁਰਦੀਪ ਖਹਿੜਾ ਨੇ ਜੇਲ੍ਹ ਕੱਟੀ ਹੈ। ਚਲੋ, ਜਿਹੜੀਆਂ ਭੇਡਾਂ ਅੰਮ੍ਰਿਤਪਾਲ ਦੇ ਪਿੱਛੇ ਫਿਰਦੀਆਂ ਨੇ, ਦੁੱਖ ਤਾਂ ਉਹਨੂੰ ਲੱਗਣਾ ਨਹੀਂ, ਬੂਟਾ ਸਿੰਘ ਕੀ ਕਹੀ ਜਾਂਦਾ। ਤੁਸੀਂ ਇਹ ਦੱਸੋ ਵੀ ਪੰਥ ਨੂੰ ਅੰਮ੍ਰਿਤਪਾਲ ਦੀ ਦੇਣ ਕੀ ਹੈ, ਕੌਮ ਨੂੰ ਅੰਮ੍ਰਿਤਪਾਲ ਦੀ ਦੇਣ ਕੀ ਹੈ? ਹੁਣ ਕਮੈਂਟ ਕਰਨ ਵਾਲੇ ਮੈਨੂੰ ਫੇਰ ਗਾਲ ਕੱਢਣਗੇ ਕਿ ਤੇਰੀ ਦੇਣ ਕੀ ਹੈ। ਮੇਰੀ ਦੇਣ ਪਤਾ ਕੀ ਹੈ? ਇਹ ਅੰਮ੍ਰਿਤਪਾਲ ਵਰਗੇ ਫੁਕਰੇ, ਸਿਮਰਨਜੀਤ ਮਾਨ ਵਰਗੇ ਫੁਕਰੇ ਲੋਕਾਂ ਦੇ ਪੁੱਤ ਮਰਵਾ ਰਹੇ ਨੇ ਖਾੜਕੂਵਾਦ ਦੇ ਨਾਂ ਤੇ, ਖਾਲਿਸਤਾਨ ਦੇ ਨਾਂ ਤੇ ਗੁੰਮਰਾਹ ਕਰਕੇ। ਤੇ ਅਸੀਂ ਲੋਕਾਂ ਦੇ ਪੁੱਤ ਮਰਵਾਉਣ ਵਾਸਤੇ ਨਹੀਂ ਕੁਛ ਬੋਲਦੇ, ਅਸੀਂ ਬਚਾਉਣ ਵਾਸਤੇ ਬੋਲਦੇ। ਮੈਂ ਹਮੇਸ਼ਾ ਕਹਿੰਦਾ ਨੌਜਵਾਨਾਂ ਨੂੰ ਕਿ ਗੁਰਬਾਣੀ ਪੜ੍ਹੋ, ਇਤਿਹਾਸ ਪੜ੍ਹੋ, ਆਪਣੇ ਪੈਰਾਂ ਤੇ ਖੜ੍ਹੇ ਹੋਵੋ। ਇਹਨਾਂ ਘੜਾਮ ਚੌਧਰੀਆਂ ਦੇ ਪਿੱਛੇ ਲੱਗ ਕੇ ਆਪਣੇ ਤੇ ਪਰਚੇ ਨਾ ਪਵਾਓ। ਅੰਮ੍ਰਿਤਪਾਲ ਦੀ ਜਿਹੜੀ ਮੁਹਿੰਮ ਬਹੀਰ ਸੀ ਨਾ, ਉਹਦੇ ਵਿੱਚ ਬਹੁਤੇ ਨੌਜਵਾਨਾਂ ਦੇ ਪਰਚੇ ਪਏ, ਕਈਆਂ ਦੇ ਕੋਲੇ ਪਾਸਪੋਰਟ ਦੀ ਅਪੁਆਇੰਟਮੈਂਟ ਸੀ ਪਾਸਪੋਰਟ ਬਣਾਉਣ ਵਾਸਤੇ, ਉਹ ਕੈਂਸਲ ਹੋ ਗਈ। ਕਈਆਂ ਨੇ ਵੀਜ਼ੇ ਲੈਣੇ ਸੀ, ਉਹਨਾਂ ਦੇ ਵੀਜ਼ੇ ਰਿਜੈਕਟ ਹੋ ਗਏ। ਇਹ ਦੇਣ ਹੈ ਅੰਮ੍ਰਿਤਪਾਲ ਦੀ, ਜਿਹੜੀ ਮੁਹਿੰਮ ਸੀ, ਬਹੀਰ ਸੀ, ਉਹਦੀ ਦੇਣ ਹੈ ਇਹ। ਸਾਡੀ ਕੌਮ ਨੂੰ ਦੇਣ ਇਹੀ ਹੈ ਵੀ ਅਸੀਂ ਬਾਬੇ ਨਾਨਕ ਦੇ ਫਲਸਫੇ ਦੀ ਗੱਲ ਕਰਨੀ ਹੈ। ਅਸੀਂ ਲੋਕਾਂ ਦੇ ਪੁੱਤ ਮਰਵਾਉਣੇ ਨਹੀਂ, ਲੋਕਾਂ ਦੇ ਪੁੱਤ ਬਚਾਉਣੇ ਹੈ। ਮੇਰੇ ਕਹਿਣ ਨਾਲ ਜੇ ਇੱਕ ਵੀ ਨੌਜਵਾਨ ਨੂੰ ਸਮਝ ਆ ਜਾਂਦੀ ਹੈ ਤਾਂ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਹੈ, ਮੇਰੇ ਲਈ ਬਹੁਤ ਵੱਡੀ ਗੱਲ ਹੈ। ਸਾਡੀ ਇਹ ਦੇਣ ਹੈ ਕੌਮ ਨੂੰ, ਇਹ ਦੇਣ ਹਮੇਸ਼ਾ ਚੱਲਦੀ ਰਹੂ। ਇਹ ਮਿਸ਼ਨ ਜਿਹੜਾ ਅਸੀਂ ਸ਼ੁਰੂ ਕੀਤਾ ਮੈਂ, ਇਹ ਚੱਲਦਾ ਰਹੂ। ਤੁਹਾਡੇ ਪਖੰਡਵਾਦ ਦੇ ਖਿਲਾਫ, ਤੁਹਾਡਾ ਜਿਹੜਾ ਫੁਕਰਪਣਾ ਹੈਗਾ ਉਹਦੇ ਖਿਲਾਫ ਬੋਲਦੇ ਰਵਾਂਗੇ। ਹੁਣ ਮੈਂ ਗੱਲ ਜਿਹੜੀ ਸੁਖਬੀਰ ਨੇ ਕਹੀ ਹੈ ਉਹਦੇ ਤੇ ਥੋੜ੍ਹਾ ਜਿਹਾ ਤੁਹਾਡੇ ਨਾਲ ਇਹ ਗੱਲਬਾਤ ਕਰਨੀ ਚਾਹੁੰਦਾ। ਵਾਕਈ ਇਹ ਗੱਲ ਚੁਭੂਗੀ। ਅੰਮ੍ਰਿਤਪਾਲ ਦੀ ਉਨੀ ਉਮਰ ਹੈ ਨਹੀਂ ਜਿੰਨੇ ਬੰਦੀ ਸਿੰਘ ਜੇਲ੍ਹ ਕੱਟ ਚੁੱਕੇ ਨੇ ਤੇ ਜਾਂ ਜੇਲ੍ਹਾਂ ਦੇ ਵਿੱਚ ਬੰਦ ਨੇ। ਅੰਮ੍ਰਿਤਪਾਲ ਦਾ ਪਰਿਵਾਰ ਤਾਂ ਪਿਰਥੀ ਚੰਦੀਆ ਜਾਂ ਧੀਰ ਮੱਲੀਆ ਪਰਿਵਾਰ ਹੈ। ਇਹਨਾਂ ਨੇ ਤਾਂ ਵਪਾਰ ਬਣਾਇਆ ਹੋਇਆ, ਜਿਹੜੀ ਜੁੰਡਲੀ ਇਕੱਠੀ ਹੋਈ ਹੈ ਇਹ, ਇਹਨਾਂ ਦਾ ਕੋਈ ਖਾਲਿਸਤਾਨ ਦੇ ਨਾਲ, ਕੌਮ ਨਾਲ ਕੋਈ ਸੰਬੰਧ ਨਹੀਂ। ਇਹਨਾਂ ਨੇ ਤਾਂ ਬਸ ਇਸ਼ੂ ਛੱਡ ਕੇ ਵੱਧ ਤੋਂ ਵੱਧ ਡਾਲਰ ਕਿੱਦਾਂ ਇਕੱਠੇ ਕਰਨੇ ਨੇ, ਵੱਧ ਤੋਂ ਵੱਧ ਲੋਕਾਂ ਨੂੰ ਬੇਵਕੂਫ ਕਿੱਦਾਂ ਬਣਾਉਣਾ ਹੈ, ਕੌਮ ਦੇ ਨਾਂ ਤੇ ਆਪਣੇ ਘਰ ਕਿੱਦਾਂ ਭਰਨੇ ਨੇ, ਇਹਨਾਂ ਦਾ ਕੰਮ ਇਹ ਹੈ। ਹੁਣ ਬਹੁਤਿਆਂ ਨੇ ਇਹ ਗਾਲੀ ਗਲੋਚ ਕਰਨਾ ਕਿ ਸੁਖਬੀਰ ਕਿੰਨਾ ਕੁ ਭਲਾ ਮਾਨਸ। ਮੈਂ ਕਦੋਂ ਕਹਿਣਾ? ਮੈਂ ਤਾਂ ਇਹ ਗੱਲ ਕਦੇ ਕਹੀ ਨਹੀਂ, ਮੈਂ ਤਾਂ ਵਿਰੋਧ ਕਰਦਾ ਹਰ ਵਕਤ ਉਹਦਾ। ਪਰ ਜਿਹੜੀ ਗੱਲ ਕੋਈ ਅਕਲ ਦੀ ਕਹਿੰਦਾ ਹੈ ਨਾ, ਆਪਾਂ ਤਾਂ ਉਹ ਗੱਲ ਕਰਨੀ ਹੈ। ਇੱਕ ਪਾਸੇ ਅੰਮ੍ਰਿਤਪਾਲ, ਇੱਕ ਪਾਸੇ ਗੁਰਦੀਪ ਸਿੰਘ ਖਹਿੜਾ ਜਿਹੜੇ ਰਿਹਾ ਹੋ ਕੇ ਆਏ ਆ, ਬੰਦੀ ਸਿੰਘ ਨੇ। ਕੀ ਤੁਲਨਾ ਕੀਤੀ ਜਾ ਸਕਦੀ ਉਹਦੇ ਨਾਲ? ਜਿਹੜੇ ਬੰਦੀ ਸਿੰਘ ਰਿਹਾ ਕਰਾਉਣ ਵਾਸਤੇ ਮੋਰਚਾ ਲਾਈ ਬੈਠੇ ਨੇ, ਉਹਨਾਂ ਨੂੰ ਵੀ ਥੋੜ੍ਹਾ ਬਹੁਤਾ ਕੁਝ ਸੋਚਣਾ ਪੈਣਾ। ਜਾਂ ਇੱਦਾਂ ਹੀ ਅਸੀਂ ਅੰਮ੍ਰਿਤਪਾਲ ਦੇ ਪਿੱਛੇ ਲੱਗ ਕੇ ਜੋ ਪਹਿਲਾਂ ਕੁਝ ਹੈ ਮਾੜਾ ਮੋਟਾ ਉਹਨੂੰ ਵੀ ਅਸੀਂ ਖਤਮ ਕਰਨਾ ਹੈ। ਮੈਂ ਇਸ ਕਰਕੇ ਗੱਲ ਕੀਤੀ ਕਿ ਕਈ ਵਾਰੀ ਨਾ ਬੰਦਾ ਆਪਣੀ ਜ਼ਬਾਨ ਤੋਂ ਗੱਲ ਸੱਚੀ ਕਰ ਦਿੰਦਾ, ਵਧੀਆ ਗੱਲ ਕਰ ਦਿੰਦਾ, ਪਰ ਕਈ ਤੜਫਦੇ ਆ। ਗੁਰਦੀਪ ਖਹਿੜਾ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੀ ਸਟੇਜ ਤੇ ਕਿਉਂ ਗਿਆ?
ਤੁਸੀਂ ਸੱਦ ਲਓ ਉਹਨੂੰ, ਤੁਸੀਂ ਸੱਦੋ। ਜਦੋਂ ਰਿਹਾ ਹੋ ਕੇ ਉਹ ਆਏ ਹੈ, ਤੁਹਾਡੇ ਵਿੱਚੋਂ ਕਿਹੜਾ ਚੌਧਰੀ ਗਿਆ ਸੀ? ਤੁਸੀਂ ਅੰਮ੍ਰਿਤਪਾਲ ਦਾ ਭਰਾ ਇੱਕ ਡਰੱਗ ਕੇਸ ਦੇ ਵਿੱਚ ਅੰਦਰ ਗਿਆ, ਸਰੋਪੇ ਲਾ ਕੇ ਪਹੁੰਚ ਗਏ ਜੇਲ੍ਹ ਦੇ ਸਾਹਮਣੇ, ਲੱਡੂ ਵੰਡੇ ਤੁਸੀਂ, ਹਾਰ ਪਾਏ ਉਹਦੇ। ਤੇ ਤੁਸੀਂ ਜਦੋਂ ਗੁਰਦੀਪ ਸਿੰਘ ਖਹਿੜਾ ਰਿਹਾ ਹੋਏ ਨੇ, ਕਿੰਨੇ ਗਏ ਤੁਹਾਡੇ ਵਿੱਚੋਂ? ਮਾਨ ਗਿਆ ਸੀ ਜਾਂ ਜਿਹੜੇ ਐਮ ਪੀ ਸਰਬਜੀਤ ਵਰਗੇ ਬੋਲਦੇ ਨੇ ਇਹ ਗਏ ਸੀ? ਅੰਮ੍ਰਿਤਪਾਲ ਦਾ ਪਿਓ ਗਿਆ ਸੀ? ਦੱਸੋ ਕਿਹੜਾ ਗਏ ਤੁਹਾਡੇ ਵਿੱਚੋਂ? ਸ਼ਰਮ ਤਾਂ ਸਾਨੂੰ ਆਉਣੀ ਨਹੀਂ। ਸੁਖਬੀਰ ਦੀ ਗੱਲ ਕਰਨ ਦਾ ਤਾਂ ਇੱਕ ਬਹਾਨਾ ਸੀ, ਛਿੱਤਰ ਤਾਂ ਤੁਹਾਡੇ ਫੇਰਨਾ ਸੀ ਮੈਂ। ਜਾਣੀ ਕਿ ਤੁਹਾਡੇ ਨਾਲੋਂ ਚੰਗਾ ਰਿਹਾ ਸੁਖਬੀਰ ਜਿਹੜੀ ਇਹ ਗੱਲ ਕਹਿ ਗਿਆ। ਹਾਲਾਂਕਿ ਉਹਨੇ ਨਾਂ ਨਹੀਂ ਲਿਆ, ਪਰ ਨਾਮ ਮੈਂ ਲੈ ਦਿੰਦਾ। ਉਹ ਅੰਮ੍ਰਿਤਪਾਲ ਨੂੰ ਕਹਿੰਦਾ, ਕਹਿੰਦਾ ਅੰਮ੍ਰਿਤਪਾਲ ਦੀ ਉਨੀ ਉਮਰ ਨਹੀਂ ਜਿੰਨੀ ਖਹਿੜਾ ਸਾਹਿਬ ਨੇ, ਜਾਣੀ ਕਿ ਗੁਰਦੀਪ ਖਹਿੜਾ ਨੇ ਜੇਲ੍ਹ ਕੱਟੀ ਹੈ। ਇਹ ਤਾਂ ਸੱਚ ਹੈ ਮਿੱਤਰੋ। ਅੰਮ੍ਰਿਤਪਾਲ ਕੀ ਸੀ? ਇੱਕ ਟਰੱਕ ਡਰਾਈਵਰ ਸੀ ਮਾੜਾ ਮੋਟਾ ਦੁਬਈ ਦੇ ਵਿੱਚ। ਜਦੋਂ ਦੀਪ ਸਿੱਧੂ ਦੀ ਮੌਤ ਹੋ ਗਈ, ਉਦੋਂ ਥੋੜ੍ਹਾ ਜਿਹਾ ਦਿਮਾਗ ਨੇ ਕੰਮ ਕੀਤਾ ਵੀ ਚਲੋ ਇੰਡੀਆ। ਇੰਡੀਆ ਦੇ ਵਿੱਚ ਟੀਮ ਵਰਕ ਪਹਿਲੇ ਕੰਮ ਕਰ ਰਹੇ ਸੀ, ਸਾਰਾ ਕੁਛ ਭਿੰਡਰਾਂ ਵਾਲੇ ਦੀ ਕਾਪੀ ਕਰਕੇ। ਅਤੇ ਇਹ ਜਿਹੜੀਆਂ ਭੇਡਾਂ ਚਾਹੁੰਦੀਆਂ ਹੁੰਦੀਆਂ ਨੇ ਖਾਲਿਸਤਾਨ ਜਿੰਦਾਬਾਦ, ਉਹਨਾਂ ਨੂੰ ਨਵਾਂ ਭਿੰਡਰਾਂ ਵਾਲਾ ਮਿਲ ਗਿਆ, ਉਹਨੂੰ ਉਭਾਰਤਾ, ਐਮ ਪੀ ਬਣਾਤਾ ਅਤੇ ਖਮਿਆਜਾ ਭੁਗਤਣਾ ਪੈਣਾ ਹੁਣ। ਮੈਂ ਫੇਰ ਉੱਥੇ ਆ ਜਾਂਦਾ, ਸੁਖਬੀਰ ਨੇ ਜਿਹੜੀ ਗੱਲ ਕਹੀ ਆ ਨਾ, ਮੈਨੂੰ ਲੱਗਦਾ ਉਹ ਸੱਚ ਬੋਲਿਆ, ਸਹੀ ਕਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।